ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਣੇ ਆ ਤੇ ਤੰਦਰੁਸਤ ਹੋਣੇ ਆ। ਤੇ ਅੱਜ ਹੈਗਾ ਗੁਰਪੁਰਬ, ਗੁਰੂ ਪੂਰਬ ਦੀ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਲਈ। ਮੈਂ ਹੁਣ ਪਹਿਲਾਂ ਸਾਰੇ ਘਰ ਦੇ ਕੰਮ ਤੋਂ ਫ੍ਰੀ ਹੋ ਗਈ ਸੀ ਤੇ ਹੁਣ ਆਪਣਾ ਗੁਰਦੁਆਰਾ ਸਾਹਿਬ ਲਈ ਰੈਡੀ ਹੋ ਚੁੱਕੇ ਹਾਂ। ਤੇ ਹੁਣ ਮੇਰੀ ਗੁਆਂਢਣਾਂ ਆਉਣ ਵਾਲੀਆਂ ਨੇ ਤੇ ਫਿਰ ਅਸੀਂ ਇਕੱਠੀਆਂ ਹੋ ਕੇ ਉਹਨਾਂ ਨਾਲ ਚਲੇ ਜਾਣਾ ਆ। ਤੇ ਚਲੋ ਜੀ, ਫਿਰ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਗੁਰਦੁਆਰਾ ਸਾਹਿਬ ਦੇ। ਤੇ ਅਸੀਂ ਲੋਕ ਆਪਾਂ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਦੇਖੋ ਤੇ ਸਾਡਾ ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ ਵਾਈ ਜਾ ਕੇ ਆ ਗੁਰਦੁਆਰਾ ਸਾਹਿਬ, ਤੇ ਬਹੁਤ ਹੀ ਜ਼ਿਆਦਾ ਵਧੀਆ ਸਜਾਇਆ ਹੋਇਆ ਸੀਗਾ। ਅਗਰ ਰਾਤ ਹੁੰਦੀ ਤੇ ਹੋਰ ਵੀ ਵਧੀਆ ਲੱਗਣਾ ਸੀਗਾ, ਕਿਉਂਕਿ ਰਾਤ ਦੀ ਵੀਡੀਓ ਨਹੀਂ ਸੀਗੀ, ਦਿਨ ਦੀ ਬਣਾਈ ਅਸੀਂ ਨਾ। ਤੇ ਬੱਚਾ ਸਾਡਾ ਗਿਆ ਹੋਇਆ ਸੀਗਾ, ਪਰ ਕੈਮਰਾ ਨਾਲ ਨਹੀਂ ਸੀ ਲੱਗਿਆ, ਨਹੀਂ ਤੇ ਰਾਤ ਦੀ ਵੀਡੀਓ ਵੀ ਬਣਾ ਕੇ ਆਉਣੀ ਸੀ, ਬਹੁਤ ਹੀ ਵਧੀਆ ਲੱਗਦਾ ਸੀ। ਤੇ ਆਪਣਾ ਅੰਦਰ ਲੰਗਰ ਹਾਲ ਬਣਿਆ ਹੋਇਆ ਸੀਗਾ ਇੱਧਰ ਸਾਈਡ ਤੇ। ਤੇ ਇੱਥੇ ਲੰਗਰ ਹਾਲ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸੀਗੀਆਂ, ਟਾਟ ਵਗੈਰਾ ਵਿਛਾ ਚੁੱਕੇ ਸੀਗੇ। ਤੇ ਭੋਗ ਤੇ ਫਿਰ ਉਹੀ ਇੱਕ ਵਜੇ ਪੈ ਜਾਂਦਾ ਆ। ਤੇ ਹੈਗਾ ਇੱਥੇ ਅਸੀਂ ਅੰਦਰ ਐਂਟਰ ਕਰ ਚੁੱਕੇ ਸੀਗੇ ਤੇ ਅੰਦਰ ਤੋਂ ਵੀ ਬਹੁਤ ਵਧੀਆ ਸਜਾਇਆ ਹੋਇਆ ਸੀਗਾ ਗੁਰਦੁਆਰਾ ਸਾਹਿਬ। ਤੇ ਇਹ ਪਹਿਲਾ ਗੁਰਦੁਆਰਾ ਸਾਹਿਬ ਸੀਗਾ ਇੱਧਰ। ਤੇ ਇੱਥੇ ਸਰੋਵਰ ਵਗੈਰਾ ਵੀ ਬਣਿਆ ਹੋਇਆ ਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅਸੀਂ ਜਾਵਾਂਗੇ ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ, ਇੱਧਰ ਵੀ ਜਾਂਦੇ ਹਾਂ ਤੇ ਦੂਜੇ ਵਿੱਚ ਵੀ ਜਾਂਦੇ ਹਾਂ। ਤੇ ਸੰਗਤ ਬਹੁਤ ਆਈ ਹੋਈ ਸੀਗੀ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ, ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ। ਤੇ ਆਹ ਪਹਿਲਾ ਵਾਲਾ ਗੁਰਦੁਆਰਾ ਸਾਹਿਬ ਹੈ ਤੇ ਇਹ ਹੈਗਾ ਦੂਜੇ ਵਾਲਾ ਗੁਰਦੁਆਰਾ ਸਾਹਿਬ ਜੀ। ਤੇ ਬਹੁਤ ਵਧੀਆ ਸਜਾਇਆ ਹੋਇਆ ਸੀਗਾ ਤੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਸੀ, ਸੰਗਤ ਵੀ ਬਹੁਤ ਆਈ ਹੋਈ ਸੀਗੀ।
ਪਿਆਰ ਨਾਲ ਸੁਣਿਓ। ਵੀਹ ਰੁਪਈਏ ਇਤਿਹਾਸਕਾਰ ਕਹਿੰਦੇ ਨੇ ਬਾਪੂ ਨੇ ਲੁਟਾ ਦਿੱਤੇ, ਗੁਰੂ ਨਾਨਕ ਪਾਤਸ਼ਾਹ ਨੇ ਲੁਟਾ ਦਿੱਤੇ। ਲੁਟਾਇਆ ਵੀ ਤਾਂ ਐਸਾ ਹੈ, ਲੂਟਣਾ ਚਾਹੇ ਤਾਂ ਲੂਟ ਲੈ। ਮਿੱਤਰ ਹੋਣ, ਦੋਸਤ ਹੋਣ, ਆਪਾਂ ਸਾਰਾ ਸਮਾਜ ਮਾਫ ਕਰਨਾ ਪੈਸੇ ਦੇ ਪਿੱਛੇ ਦੌੜ ਰਹੇ, ਪੈਸੇ ਦੇ ਪਿੱਛੇ। ਪਰ ਮੇਰਾ ਬਾਬਾ ਉਹ ਕਹਿੰਦਾ ਇੱਥੇ ਗੁਜ਼ਰਾਨ ਹੈ, ਇੱਥੇ ਗੁਜ਼ਰਾਨ ਹੈ। ਇੰਨਾ ਕੁ ਹੋਣਾ ਚਾਹੀਦਾ ਹੈ ਜਿਹਦੇ ਵਿੱਚ ਸਮਾਜ ਦੇ ਵਿੱਚ ਮਾਣ ਤਾਣ ਬਣਿਆ ਰਹੇ, ਖੁਸ਼ੀ ਮਿਲਦੀ ਰਹੇ, ਬੱਚੇ ਪੜ੍ਹ ਜਾਣ ਤੇ ਗੁਰੂ ਨਾਨਕ ਪਾਤਸ਼ਾਹ ਦੇ ਬਹੁਤ।
ਸੋਹਣੇ ਜਿਹੇ ਮੁੱਖ ਤੇ ਚਪੇੜ ਮਾਰਿਆ, ਸੋਹਣੇ ਜਿਹੇ ਮੁੱਖ ਤੇ ਚਪੇੜ ਮਾਰਿਆ। ਵੀਰ ਦੇ ਚਪੇੜਾ ਬਾਪੂ ਕੰਧ ਮਾਰਦਾ, ਵੀਰ ਦੇ ਚਪੇੜਾ ਬਾਪੂ ਕੰਧ ਮਾਰਦਾ।
ਪੁੱਤਾਂ ਵਾਂਝੋਂ ਸੁੰਨਾ ਹੋਵਦਾ ਜਹਾਨ ਵੇ, ਚੰਗੇ ਪੁੱਤ ਹੁੰਦੇ ਮਾਪਿਆਂ ਦੀ ਸ਼ਾਨ ਵੇ। ਉਹ ਪੁੱਤਾਂ ਵਾਂਝੋਂ ਸੁੰਨਾ ਹੋਵਦਾ ਜਹਾਨ ਵੇ, ਪੁੱਤਾਂ ਵਾਂਝੋਂ ਸੁੰਨਾ ਹੋਵਦਾ ਜਹਾਨ ਵੇ, ਚੰਗੇ ਪੁੱਤ ਹੁੰਦੇ ਮਾਪਿਆਂ ਦੀ ਸ਼ਾਨ ਵੇ, ਚੰਗੇ ਪੁੱਤ ਹੁੰਦੇ ਮਾਪਿਆਂ ਦੀ ਸ਼ਾਨ ਵੇ। ਪੁੱਤਾਂ ਨਾਲ ਜੁੜੇ ਨਾ ਤਾਂ ਸੰਸਾਰ ਦਾ, ਪੁੱਤਾਂ ਨਾਲ ਜੁੜੇ ਨਾ ਤਾਂ ਸੰਸਾਰ ਦਾ। ਵੀਰ ਦੇ ਚਪੇੜਾਂ ਬਾਪੂ ਕਾਹਤੋਂ ਮਾਰਦਾ, ਵੀਰ ਦੇ ਚਪੇੜਾਂ ਬਾਪੂ ਕਾਹਤੋਂ ਮਾਰਦਾ।
ਤੇ ਇੱਥੇ ਜਿਹੜੇ ਪ੍ਰਭਾਤ ਫੇਰੀ ਵਿੱਚ ਸੇਵਾ ਕੀਤੀ ਸੀਗੀ, ਉਹਨਾਂ ਨੂੰ ਸਰੋਪੇ ਪੈ ਰਹੇ ਸੀਗੇ। ਤੇ ਸੰਗਤ ਜੋ ਵੀ ਹੈਗੀ ਸੀਗੀ ਕਾਫੀ ਸੀਗੀ, ਕਾਫੀ ਟਾਈਮ ਲੱਗ ਗਿਆ ਸੀਗਾ, ਬਲਕਿ ਜ਼ਿਆਦਾ ਲੰਬੀ ਹੋ ਜਾਣੀ ਸੀ ਵੀਡੀਓ, ਇਸ ਕਰਕੇ ਮੈਂ ਥੋੜ੍ਹਾ ਹੀ ਕਲਿੱਪ ਲਏ ਨੇ ਵਿੱਚੋਂ। ਤੇ ਬਹੁਤ ਹੀ ਜ਼ਿਆਦਾ ਵਧੀਆ ਗੁਰਦੁਆਰਾ ਸਾਹਿਬ ਦੇ ਵਿੱਚ ਰੌਣਕ ਲੱਗੀਆਂ ਹੋਈਆਂ ਸੀਗੀਆਂ। ਤੇ ਜੀ ਭੋਗ ਪੈ ਚੁੱਕਿਆ ਆ, ਦੇਖੋ ਸਾਡਾ ਗੁਰਦੁਆਰਾ ਸਾਹਿਬ। ਤੇ ਭੋਗ ਪੈ ਗਿਆ ਤੇ ਹੁਣ ਸਾਰੇ ਚੱਲਣਗੇ ਆਪਣਾ ਦੂਜੀ ਸਾਈਡ 'ਤੇ ਮੱਥਾ ਟੇਕਣ ਲਈ। ਤੇ ਬਾਹਰ ਦਾ ਦ੍ਰਿਸ਼ ਦੇਖੋ, ਬਹੁਤ ਹੀ ਸੋਹਣਾ ਸੀਗਾ। ਤੇ ਹੁਣ ਸਾਰੇ ਇੱਧਰ ਦੂਜੀ ਸਾਈਡ 'ਤੇ ਮੱਥਾ ਟੇਕਣਗੇ। ਇੱਧਰ ਹੋਲ ਬਣਿਆ ਹੋਇਆ ਸੀਗਾ ਲੰਗਰ ਹਾਲ ਤੇ ਗੁਰਦੁਆਰਾ ਸਾਹਿਬ ਸੀਗਾ ਇੱਕ ਬਣਿਆ ਹੋਇਆ, ਫਿਰ ਇੱਥੇ ਮੱਥਾ ਟੇਕਾਂਗੇ ਹੁਣ ਅਸੀਂ। ਤੇ ਮੱਥਾ ਅਸੀਂ ਟੇਕ ਲਿਆ ਸੀਗਾ ਤੇ ਹੁਣ ਚੱਲਾਂਗੇ ਆਪਾਂ ਲੰਗਰ ਹਾਲ ਦੇ ਵਿੱਚ। ਲੰਗਰ ਵਿੱਚ ਸੀਗੀਆਂ ਪੂਰੀਆਂ, ਜਲੇਬੀ ਸੀਗੀ ਤੇ ਛੋਲਿਆਂ ਦੀ ਸਬਜ਼ੀ ਸੀਗੀ।
ਅਤੇ ਅੰਦਰ ਇੰਨਾ ਰਸ਼ ਸੀਗਾ ਅਤੇ ਫਿਰ ਕੁਛ ਸੰਗਤ ਬਾਹਰ ਬਿਠਾਈ ਹੋਈ ਸੀਗੀ। ਅਤੇ ਇੱਧਰ ਚੱਲ ਰਿਹਾ ਸੀਗਾ ਕੋਲਡ ਡਰਿੰਕ ਦਾ ਲੰਗਰ ਲਗਾਇਆ ਹੋਇਆ ਸੀ, ਕਿਉਂਕਿ ਗਰਮੀ ਵੀ ਹੈਗੀ ਸੀਗੀ। ਅਤੇ ਨਾਲ ਦੀ ਨਾਲ ਲੰਗਰ ਖਾ ਕੇ ਸਾਰਿਆਂ ਨੇ ਆਪਣਾ ਕੋਲਡ ਡਰਿੰਕ ਵਗੈਰਾ ਵੀ ਪੀ ਲਿਆ ਅਤੇ ਜਲੇਬੀਆਂ ਵੀ ਅਤੇ ਪੂਰੀਆਂ ਖਾ ਕੇ ਹਜ਼ਮ ਹੋ ਗਈਆਂ ਸੀਗੀਆਂ ਨਾਲ ਹੀ। ਲਿਮਕੇ ਦਾ ਕੋਲਡ ਡਰਿੰਕ ਅਤੇ ਹੋਰ ਕਾਫੀ ਕੁਛ ਸੀਗਾ। ਅਤੇ ਇੱਧਰ ਸੀਗਾ ਦੂਜਾ ਗੁਰਦੁਆਰਾ ਸਾਹਿਬ ਅਤੇ ਨਾਲ ਹੀ ਸਕੂਲ ਹੈਗਾ ਗੁਰਦੁਆਰਾ ਸਾਹਿਬ ਦੇ ਨੇੜੇ, ਸਾਹਮਣੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਸਕੂਲ ਹੈਗਾ ਅਤੇ ਇੱਧਰ ਆਪਣਾ ਦੂਜਾ, ਦੋਨੋਂ ਗੁਰਦੁਆਰਾ ਸਾਹਿਬ ਮਤਲਬ ਨਜ਼ਦੀਕ ਨਜ਼ਦੀਕ ਨੇਗੇ। ਅਤੇ ਇਹ ਦੂਜਾ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਲੱਗਿਆ ਹੋਇਆ ਸੀਗਾ। ਅਤੇ ਇੱਧਰ ਅਸੀਂ ਨਹੀਂ ਆਏ ਸੀ, ਦੂਜੀ ਸਾਈਡ 'ਤੇ ਗਏ ਸੀਗੇ ਅਸੀਂ। ਦੋਨੋਂ ਪਾਸੇ ਹੀ ਲੰਗਰ ਲੱਗਦਾ ਹੈ, ਦੋਨੋਂ ਪਾਸੇ ਹੀ ਸੇਵਾ ਹੁੰਦੀ ਹੈ ਫੁੱਲ। ਅਤੇ ਜੀ ਬਹੁਤ ਸੰਗਤ ਆਈ ਹੋਈ ਸੀ ਕਿ ਕੋਈ ਕੰਟਰੋਲ ਨਹੀਂ ਹੁੰਦੀ, ਅਤੇ ਉੱਧਰ ਵੀ ਹੁੰਦੀ ਅਤੇ ਉੱਧਰ ਵੀ ਹੁੰਦੀ ਹੈ। ਦੋਨੋਂ ਗੁਰਦੁਆਰਾ ਸਾਹਿਬ ਦੇ ਵਿੱਚ ਫੁੱਲ ਸੰਗਤ ਹੁੰਦੀ ਆਈ ਹੋਈ। ਅਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਇਹ ਹੈਗੇ ਸਾਡੇ ਪਿੰਡ ਦੀਆਂ ਗਲੀਆਂ ਅਤੇ ਇੱਥੇ ਹੈਗੀ ਸ਼ੋਪ ਕੰਬਲਾਂ ਦੀ ਸਾਹਮਣੇ। ਇਹ ਬਾਹਰ ਪਾਈ ਹੈਗੀ, ਯਾਨੀ ਪਿੰਡ ਦੇ ਅੰਦਰ ਵੀ ਹੈਗੀ ਮਾਰਕੀਟ ਬਣੀ ਹੋਈ ਅਤੇ ਬੱਸ ਸਟੈਂਡ 'ਤੇ ਵੀ ਹੈਗੀ ਮਾਰਕੀਟ ਬਣੀ ਹੋਈ। ਇਹ ਤਾਂ ਬਾਹਰ ਚਲੇ ਗਈ, ਇਸ ਕਰਕੇ ਚਲਦੀਆਂ ਰਹਿੰਦੀਆਂ ਵੈਸੇ ਸ਼ੋਪ ਬਾਹਰ ਵੀ ਚੱਲਦੀਆਂ ਨੇ, ਕਿਉਂਕਿ ਪਿੰਡ ਸਾਡਾ ਬਹੁਤ ਵੱਡਾ ਆ। ਅਤੇ ਇਹ ਹੈਗੀ ਸਾਹਮਣੇ ਮਸਜਿਦ ਅਤੇ ਤਿਆਰ ਹੁੰਦੀ ਪਈ ਹੈ, ਵੈਸੇ ਹਜੇ ਤਾਂ ਤਿਆਰ ਕਰਦੇ ਪਏ ਆ, ਪਰ ਕਾਫੀ ਹੱਦ ਤੱਕ ਤਿਆਰ ਹੋ ਚੁੱਕੀ ਆ ਅਤੇ ਬਹੁਤ ਹੀ ਵਧੀਆ ਬਣੀ ਹੋਈ ਹੈ। ਲਓ ਜੀ, ਹੁਣ ਆਪਣਾ ਹੋ ਗਿਆ ਸ਼ਾਮ ਦਾ ਟਾਈਮ। ਘਰ ਪਹੁੰਚ ਚੁੱਕੇ ਸੀ ਕਿ ਦੋ ਢਾਈ ਤਿੰਨ ਕੁ ਵਜੇ ਪਹੁੰਚ ਗਏ ਸੀ ਅਸੀਂ। ਹੁਣ ਸ਼ਾਮ ਦੀ ਤਿਆਰੀ ਹੋ ਗਈ ਆਪਣੇ ਘਰ ਦੀ ਖਾਣਾ ਬਣਾਉਣ ਦੀ। ਅਤੇ ਮੈਂ ਲੱਗੀ ਸੀਗੀ ਗੋਭੀ ਬਣਾਉਣ ਲਈ। ਗੋਭੀ ਦੀ ਕਟਿੰਗ ਹੋ ਰਹੀ ਸੀ, ਉਬਾਲਣੀ ਰੱਖ ਦਿੱਤੀ ਆ ਮੈਂ। ਉਬਲਣੀ ਰੱਖਤੀ ਸੀ ਨਮਕ ਪਾ ਕੇ, ਹਲਕਾ ਜਿਹਾ ਨਮਕ ਪਾ ਕੇ ਨਾ ਉਬਲਣੀ ਰੱਖ ਅਤੇ ਫਿਰ ਕਿਉਂਕਿ ਉਬਾਲ ਕੇ ਸਬਜ਼ੀ ਠੀਕ ਰਹਿੰਦੀ ਹੈ, ਰੇਹ ਸਪਰੇਆਂ ਹੋਈਆਂ ਵੀ ਹੁੰਦੀਆਂ ਨੇ, ਇਸ ਕਰਕੇ ਥੋੜ੍ਹੀ ਜਿਹੀ ਮੈਂ ਇਹਨੂੰ ਉਬਾਲ ਲੂੰਗੀ ਦੋ ਤਿੰਨ ਪਾਣੀ ਦੇ ਵਿੱਚ।
ਨਾਲ ਫਿਰ ਮੈਂ ਕਿਹਾ ਚਲੋ ਗੁਰਦੁਆਰਾ ਗੰਢੇ ਆ ਗੋਭੀ ਬਣਾਉਣ ਤੇ ਇੱਧਰ ਮੈਂ ਤੜਕਾ ਲਾ ਰਹੀ ਸੀਗੀ।
ਪਹਿਲਾਂ ਧੋ ਲਈ ਸੀਗੀ, ਫਿਰ ਮੈਂ ਇਹਨੂੰ ਉਬਾਲ ਲਾਂਗੀ ਹੁਣ। ਅਤੇ ਇੱਕ ਪਾਸੇ ਮੇਰਾ ਮਸਾਲਾ ਸਬਜ਼ੀ ਤਿਆਰ ਹੋਈ ਪਈ ਆ। ਥੋੜ੍ਹੇ ਜਿਹੇ ਗੰਢੇ ਮੈਂ ਇੱਦਾਂ ਹੀ ਕੱਟ ਕੇ ਪਾ ਲਏ ਸੀਗੇ, ਕਿਉਂਕਿ ਮੈਨੂੰ ਵਧੀਆ ਲੱਗਦੇ ਨੇ।
ਥੋੜ੍ਹੇ ਮੋਟੇ ਮੋਟੇ ਪਿਆਜ਼ ਪਾ ਲਏ, ਥੋੜ੍ਹੀ ਜਿਹੀ ਹੀਂਗ ਪਾ ਲਈ ਸੀਗੀ ਉਹਦੇ ਵਿੱਚ
ਮੋਟੇ ਮੋਟੇ ਜਿਹੇ ਪਿਆਜ਼ ਕੱਟ ਕੇ ਰੱਖੇ ਵਿੱਚ ਪਾ ਕੇ।
ਤੇ ਉਹਨੂੰ ਹੁਣ ਰੋਸਟ ਕਰ ਲੈਂਦੀ ਚੰਗੀ ਤਰ੍ਹਾਂ ਤੜਕਾ
ਅਤੇ ਇੰਨੇ ਮੈਂ ਉੱਧਰ ਸਬਜ਼ੀ ਕਟਿੰਗ ਹੋ ਜਾਣੀ ਹੈ ਮੇਰੀ ਫਟਾਫਟ।
ਮੋਟੇ ਮੋਟੇ।
ਤੇ ਇਹਨੂੰ ਉਬਾਲ ਕੇ ਪਾਉਂਗੀ ਕਿਉਂਕਿ ਇਹ ਕਰੀ ਹੁੰਦੀਆਂ ਨੇ, ਹਨਾ, ਇਸ ਕਰਕੇ ਉਬਾਲ ਕੇ ਰੱਖਿਆ ਹੋਇਆ।
ਜਿਹੜੇ ਆਲੂ ਵਗੈਰਾ ਰਹਿ ਗਏ ਕਟਿੰਗ ਕਰਨ ਤੋਂ। ਅਤੇ ਇਹਨੂੰ ਮੈਂ ਛਾਨਣੀ ਜਿਹੇ 'ਚ ਪਾ ਦੂੰਗੀ,
ਹੁਣ ਇਹਨੂੰ ਮੈਂ ਕੱਢ ਲੈਂਦੀ ਛਾਨਣੀ, ਹੋ ਜਾਊਗੀ।
ਪਾਣੀ ਕੱਢ ਦੂੰਗੀ ਇਹਦੀ। ਹੁਣ ਪਾਣੀ ਨਿਕਲ ਜੂਗਾ। ਪਾਣੀ ਦੇਖਿਓ ਕਿੱਦਾਂ ਦਾ ਨਿਕਲਦਾ ਫਿਰ ਇਹਦੇ 'ਚੋਂ, ਜੀ ਉਬਲੀ ਹੁੰਦੀ ਆ। ਅਤੇ ਇੰਨੇ ਮੈਂ ਤੜਕਾ ਲਾ ਲੈਂਦੀ ਸਬਜ਼ੀ ਨੂੰ ਫਟਾਫਟ। ਅਤੇ ਸਟੈਂਡ ਤੋਂ ਬਿਨਾਂ ਮੈਨੂੰ ਔਖੀ ਹੋਈ ਪਈ ਆ, ਇਸ ਕਰਕੇ ਮੈਂ ਇੱਧਰ ਕੈਮਰਾ ਟਿਕਾਉਂਦੀ ਹਾਂ, ਮੈਨੂੰ ਪਤਾ ਹੀ ਨਹੀਂ ਚੱਲਦਾ ਹੈਗਾ ਕਿ ਸਹੀ ਆਉਂਦਾ ਪਿਆ ਹੈ, ਨਹੀਂ ਆਉਂਦਾ ਪਿਆ, ਕਿਉਂਕਿ ਕੈਮਰਾ ਮੇਰਾ ਨੀ ਕੀ ਕਹਿੰਦੇ ਸਟੈਂਡ ਨੀਚੇ ਗਿਰ ਕੇ ਟੁੱਟ ਗਿਆ ਸੀਗਾ। ਇਸ ਕਰਕੇ ਸੈੱਟ ਨਹੀਂ ਸੀ ਹੁੰਦਾ, ਹਨੇਰਾ ਹਨੇਰਾ ਜਿਹਾ ਆਈ ਜਾਂਦਾ ਸੀਗਾ ਅਤੇ ਕੁਛ ਲਾਈਟ ਲੱਗ ਰਹੀ ਸੀਗੀ। ਮੈਂ ਇੱਥੇ ਵੀ ਇੱਕ ਦੇਸੀ ਜੁਗਾੜ ਲਾਇਆ ਹੋਇਆ ਸੀਗਾ, ਡੱਬੇ ਪਏ ਸੀਗੇ, ਉਹਨਾਂ ਦੇ ਕੋਲ ਹੀ ਰੱਖਿਆ ਹੋਇਆ ਸੀ ਕੈਮਰਾ। ਅਤੇ ਇਸ ਕਰਕੇ ਮੈਂ ਫਟਾਫਟ ਸਬਜ਼ੀ ਨੂੰ ਲਗਾਉਣ ਲੱਗੀ ਹੋਈ ਤੜਕਾ। ਇਹ ਟਿਕਦਾ ਹੀ ਨਹੀਂ ਸੀਗਾ, ਜਦ ਹਿੱਲ ਜਾਂਦਾ ਸੀਗਾ। ਪਹਿਲਾਂ ਵੀ ਨੁਕਸਾਨ ਹੋ ਗਿਆ ਸੀ, ਫੋਨ ਹੀ ਟੁੱਟ ਗਿਆ ਸੀਗਾ ਮੇਰਾ ਸਟੈਂਡ ਉੱਪਰ, ਸਟੈਂਡ ਨੀਚੇ ਗਿਰ ਗਿਆ ਸੀ ਅਤੇ ਫਿਰ ਉਹ ਟੁੱਟ ਗਿਆ। ਅਤੇ ਫਿਰ ਹੁਣ ਮੈਂ ਨਿਊ ਮੰਗਵਾਉਂਗੀ। ਮੈਂ ਕਿਹਾ ਚਲੋ ਜਦ ਤੱਕ ਸਰਦਾ ਸਾਰ ਲੈਂਦੀ ਹਾਂ। ਅਤੇ ਆ ਕੇ ਮੈਂ ਸਾਰੇ ਘਰ ਦੇ ਕੰਮ ਕਰੇ ਫਿਰ ਜਿਹੜੇ ਰਹਿੰਦੇ ਸੀਗੇ, ਕੁਛ ਕਰ ਗਈ ਸੀ, ਕੁਛ ਰਹਿੰਦੇ ਸੀਗੇ।
ਅਤੇ ਪਲੀਜ਼ ਜੋ ਨਿਊ ਫੈਮਿਲੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ।
ਉਹਦੇ ਬਾਅਦ 'ਚ
Thank you ਜੀ।
ਲੋ ਜੀ, ਕਰਦੇ ਕਰਾਂਦੇ ਮੇਰੇ ਸਬਜ਼ੀ ਨੂੰ ਤੜਕਾ ਲੱਗ ਚੁੱਕਿਆ ਆ,
ਤੜਕਾ ਲਗਾਤਾ ਹੁਣ ਇਹਦੇ 'ਚ ਹੁਣ ਟਮਾਟਰ ਹੋ ਚੁੱਕੇ ਆ।
ਹੋ ਗਿਆ ਮਸਾਲਾ ਐਨ। ਕੁਝ ਕਿ ਤੇਲ ਥੋੜ੍ਹਾ ਜਿਹਾ ਮੇਰੇ ਤੋਂ ਜ਼ਿਆਦਾ ਹੀ ਪੈ ਗਿਆ ਸੀਗਾ, ਕਿਉਂਕਿ ਮੈਨੂੰ ਇੱਦਾਂ ਲੱਗ ਰਿਹਾ ਸੀਗਾ ਵੀ ਸੁੱਕੀ ਸਬਜ਼ੀ 'ਚ ਤੇਲ ਥੋੜ੍ਹਾ ਹੋਣਾ ਚਾਹੀਦਾ ਹੈ, ਕਿਉਂਕਿ ਸੁੱਕੀ ਸਬਜ਼ੀ ਤਾਂ ਨਾ ਸੁੱਕੀ ਸੁੱਕੀ ਚੰਗੀ ਵੀ ਨਹੀਂ ਲੱਗਦੀ ਹੈਗੀ। ਅਤੇ ਹੁਣ ਮੈਂ ਉਬਲੀ ਹੋਈ ਗੋਭੀ ਵਿੱਚ ਪਾ ਦੂੰਗੀ। ਥੋੜ੍ਹੀ ਜਿਹੀ ਮੈਂ ਠੰਡੀ ਜਿਹੀ ਕਰ ਲਈ ਸੀ ਇਹ, ਜਾਂ ਛਾਨਣੀ ਜਿਹੀ 'ਚ ਕੱਢ ਲਈ ਸੀ, ਪਾਣੀ ਕੱਢਤਾ ਸੀਗਾ, ਨਿਚੋੜ ਲਈ ਸੀ ਚੰਗੀ ਤਰ੍ਹਾਂ, ਕਿਉਂਕਿ ਉਹ ਵਧੀਆ ਨਹੀਂ ਲੱਗਦੀ ਹੈਗੀ ਜਿਹੜਾ ਪਾਣੀ 'ਚ ਛੱਡ ਦਿੰਦੀ ਗੋਭੀ, ਇਕੱਲੀ ਇਕੱਲੀ ਜਿਹੀ ਵਧੀਆ ਲੱਗਦੀ ਹੈ। ਅਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਕੋਟ ਕਰ ਦਿੰਦੀ ਮਸਾਲੇ ਦੇ ਵਿੱਚ। ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਆਲੂ। ਆਲੂ ਵੀ ਇੰਨੇ ਸੋਹਣੇ ਲੱਗਦੇ ਆ ਨਾ ਅੱਜ ਕੱਲ੍ਹ, ਉਹਦੇ ਵਧੀਆ ਬਣਦੇ ਹੈਗੇ, ਪਹਾੜੀ ਆਲੂ ਨੇ ਆਏ ਹੋਏ ਅਤੇ ਟੇਸਟੀ ਬਣਦੇ ਹੈਗੇ, ਪਰ ਜਲਦੀ ਹੋ ਜਾਂਦੇ ਆ, ਬੜੀ ਜਲਦੀ ਘੁਲ ਜਾਂਦੇ ਆ ਇਹ। ਅਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਸਬਜ਼ੀ ਨੂੰ ਰੱਖ ਦਿੰਦੀ ਹਾਂ ਢੱਕ ਕੇ। ਲਓ ਜੀ, ਹੋ ਗਈ ਸਬਜ਼ੀ ਤਿਆਰ ਅਤੇ ਕਲਰ ਵੀ ਬੜਾ ਪਿਆਰਾ ਆਇਆ ਸਬਜ਼ੀ ਦਾ। ਜ਼ਿਆਦਾ ਘੋਲੀ ਨਹੀਂ ਹੈਗੀ ਵੈਸੇ, ਠੀਕ ਹੈਗੀ, ਇਕੱਲੀ ਇਕੱਲੀ ਹੈ ਗੋਭੀ। ਅਤੇ ਹੁਣ ਮੈਂ ਆਟਾ ਬਣਾ ਲੈਂਦੀ ਹਾਂ ਦੂਜੇ ਪਾਸੇ ਆਪਣਾ। ਇਹ ਆਪਣਾ ਕੰਮ ਹੋ ਗਿਆ ਫ੍ਰੀ। ਸਬਜ਼ੀ ਇਹਨੂੰ ਮੈਂ ਹੁਣ ਢੱਕ ਦਿੰਦੀ ਹਾਂ ਬਣਾ ਕੇ।
ਮੱਕੀ ਦੀ ਰੋਟੀ ਨਾਲ ਅਤੇ ਕਣਕ ਦੀ ਰੋਟੀ ਨਾਲ ਵੀ ਵਧੀਆ ਲੱਗਦੀ ਹੈ। ਵੈਸੇ ਮੱਕੀ ਦੀ ਰੋਟੀ ਨਾਲ ਬਹੁਤ ਟੇਸਟੀ ਲੱਗਦੀ ਹੈ, ਪਰ ਮੱਕੀ ਦੀ ਰੋਟੀ ਨਹੀਂ ਮੈਂ ਲਾਈ ਸੀਗੀ, ਕਣਕ ਦੀ ਬਣਾਈ ਸੀਗੀ। ਇਹਦੇ ਵਿੱਚ ਦੇਸੀ ਘਿਓ ਪਾਓ, ਭਾਵੇਂ ਮਲਾਈ ਪਾ ਲਓ, ਬਟਰ ਪਾ ਲਓ, ਬਹੁਤ ਟੇਸਟੀ ਲੱਗਦੀ ਹੈ ਗੋਭੀ। ਬੇਟੇ ਨੂੰ ਪਸੰਦ ਹੈ, ਇਸ ਕਰਕੇ ਬੱਚੇ ਨੇ ਕਹਿਣ 'ਤੇ ਮੈਂ ਗੋਭੀ ਬਣਾਈ ਹੈ। ਵੈਸੇ ਮੈਨੂੰ ਦਿਲ ਨਹੀਂ ਸੀਗਾ ਗੋਭੀ ਬਣਾਉਣ ਦਾ। ਰੋਜ਼ ਰੋਜ਼ ਸਬਜ਼ੀਆਂ ਦੀ ਬੜੀ ਟੈਨਸ਼ਨ ਰਹਿੰਦੀ ਹੈ, ਕੀ ਬਣਾਉਣਾ ਕੀ ਬਣਾਉਣਾ, ਬਹੁਤ ਔਖਾ ਲੱਗਦਾ ਆ ਸੋਚਣਾ। ਫਿਰ ਬੱਚੇ ਨੂੰ ਵੀ ਪੁੱਛਣਾ ਪੈਂਦਾ ਵੀ ਹਾਂਜੀ ਦੱਸੋ ਕੀ ਖਾਣਾ ਆ। ਫਿਰ ਉਹਨੇ ਦੱਸਿਆ, ਫਿਰ ਇਹ ਬਣਾਈ ਇਸ ਕਰਕੇ। ਅਤੇ ਧਨੀਆ ਵਗੈਰਾ ਮਿਕਸ ਕਰ ਦਿੱਤਾ। ਸਬਜ਼ੀ ਆਪਣੀ ਸੱਚੀ ਬਹੁਤ ਵਧੀਆ ਬਣ ਗਈ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਲਗਾਵਾਂਗੇ ਦੀਵੇ। ਮੈਂ ਹੋਰ ਦੀਵੇ ਬਾਲਾਂਗੀ, ਮੈਂ ਥੋੜ੍ਹੇ ਜਿਹੇ ਲਗਾ ਕੇ ਦਿਖਾ ਰਹੀ ਸੀਗੀ ਤੁਹਾਨੂੰ, ਅਤੇ ਬਾਕੀ ਦੀਵੇ ਬਾਹਰ ਬਾਅਦ 'ਚ ਲਗਾਵਾਂਗੇ। ਅਤੇ ਇਹ ਲਗਾਉਣ ਲੱਗੇ ਹੋਇਆ ਸੀਗਾ ਬੱਚਾ, ਅਤੇ ਬੱਚੇ ਬਾਹਰ ਪਟਾਕੇ ਚਲਾ ਰਹੇ ਸੀਗੇ। ਬੱਚਿਆਂ ਨੂੰ ਜ਼ਿਆਦਾ ਰਹਿੰਦਾ ਆ ਪਟਾਕੇ ਚਲਾਉਣ ਦਾ, ਖੁਸ਼ ਹੋ ਜਾਂਦੇ ਨੇ ਬੱਚੇ ਕੋਈ ਪ੍ਰੋਗਰਾਮ ਆਉਂਦਾ ਜੇ। ਅਤੇ ਇਸ ਕਰਕੇ ਗੁਰਪੁਰਬ ਕਰਕੇ ਆਪਾਂ ਫਿਰ ਥੋੜ੍ਹਾ ਜਿਹਾ ਮਿੱਠਾ ਵੀ ਬਣਾਉਣਾ ਸੀਗਾ, ਅਤੇ ਮੈਂ ਬਣਾਉਣ ਲੱਗੀ ਸੀਗੀ ਸੇਵੀਆਂ। ਪਹਿਲਾਂ ਮੈਂ ਦੁੱਧ ਗਰਮ ਕਰ ਲਿਆ ਸੀਗਾ ਅਤੇ ਇਹਦੇ ਵਿੱਚ ਪਾਤੀਆਂ ਮੈਂ ਸੇਵੀਆਂ। ਹੁਣ ਮਿੱਠਾ ਮੈਂ ਪਹਿਲਾਂ ਨਹੀਂ ਪਾਉਂਗੀ, ਚੀਨੀ ਮੈਂ ਬਾਅਦ ਵਿੱਚ ਹੀ ਪਾਵਾਂਗੀ ਇਹਦੇ ਵਿੱਚ, ਕਿਉਂਕਿ ਮੈਂ ਕਈ ਵਾਰ ਪਹਿਲਾਂ ਬਣਾਈਆਂ ਸੀਗੀਆਂ, ਮੈਨੂੰ ਧਿਆਨ ਰਹਿੰਦਾ ਨਹੀਂ ਸੀਗਾ, ਮੈਂ ਚੀਨੀ ਚੱਕ ਕੇ ਨਾਲ ਹੀ ਪਾ ਦਿੰਦੀ ਸੀ, ਉਹ ਫਟ ਜਾਂਦਾ ਸੀਗਾ, ਫਿਰ ਭੁੱਲ ਜਾਂਦੀ ਸੀਗੀ, ਮੇਰੇ ਚੇਤੇ ਨਹੀਂ ਸੀ ਰਹਿੰਦਾ। ਅਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਬਦਾਮ। ਬੱਚਾ ਬਦਾਮ ਖਾ ਲੈਂਦਾ ਬਟ ਸੌਗੀ ਵਗੈਰਾ ਨਹੀਂ ਖਾਂਦਾ, ਇਸ ਕਰਕੇ ਫਿਰ ਮੈਂ ਉਹ ਨਹੀਂ ਮੰਗਵਾਉਂਦੀ ਹੈਗੀ। ਇਹਨੂੰ ਮੈਂ ਹਲਕੀ ਹਲਕੀ ਕਰੱਸ਼ ਕਰਕੇ ਪਾ ਦੂੰਗੀ। ਅਤੇ ਸੇਵੀਆਂ ਆਪਣੇ ਬਣ ਕੇ ਹੋ ਗਈਆਂ ਤਿਆਰ। ਅਤੇ ਹੁਣ ਥੋੜ੍ਹੇ ਜਿਹੀ ਪਾਵਾਂਗੇ ਚੀਨੀ, ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੈਗਾ। ਅਤੇ ਮੈਂ ਥੋੜ੍ਹੀ ਦੇਰ ਹੋਰ ਪਕਾ ਲੂੰਗੀ ਇਹਨੂੰ। ਦੁੱਧ ਵਾਲੀ ਸੇਵੀਆਂ। ਅਤੇ ਲਓ ਜੀ, ਬਣ ਕੇ ਹੋ ਗਈ ਰੈਡੀ ਐਨ। ਅਤੇ ਇਹਦੇ 'ਚ ਬਦਾਮ ਸੁੱਟ ਤੇ ਹੁਣ ਥੋੜ੍ਹੇ ਜਿਹੇ ਪਕਾ ਕੇ, ਚਲੋ ਜੀ, ਬੱਚੇ ਨੂੰ ਲੱਗੀ ਹੋਈ ਹੈ ਭੁੱਖ, ਅਤੇ ਉਹਨੂੰ ਦਿੰਦੇ ਹਾਂ ਪਹਿਲਾਂ ਆਪਾਂ ਰੋਟੀ ਪਾ ਕੇ, ਗੋਭੀ ਦੀ ਸਬਜ਼ੀ ਅਤੇ ਨਾਲ ਸੇਵੀਆਂ। ਤੁਸੀਂ ਵੀ ਖਾਓ ਜੀ।
ਬੱਚਾ ਖੁਸ਼ ਹੋ ਕੇ ਖਾ ਲੈਂਦਾ ਜੇ ਉਹਦੀ ਪਸੰਦ ਦੀ ਚੀਜ਼ ਬਣੀ ਹੁੰਦੀ ਹੈ। ਵੈਸੇ ਤਾਂ ਦੇਸੀ ਘਿਓ ਵੀ ਪਾ ਲੈਂਦੇ ਆ, ਬਟ ਇਹਦੇ ਵਿੱਚ ਬੱਚੇ ਨੇ ਆਪਣਾ ਵਿੱਚ ਪਵਾਈ ਸੀਗੀ ਮਲਾਈ, ਕਿਉਂਕਿ ਮਲਾਈ ਨਾਲ ਵੀ ਅਲੱਗ ਜਿਹਾ ਟੇਸਟ ਆਉਂਦਾ ਆ।
ਦੇਸੀ ਘਿਓ।